ਕਮਿਊਨਿਟੀ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ ਇਹ ਜਿਹਾ ਵੀ ਉਹ ਮੂਹਰੇ ਆਉਣ ਜਾਂ ਕਿਵੇਂ ਤੁਹਾਡੀ ਸਪੋਰਟ ਕਰਨ?
ਇਹ ਚੀਜ਼ ਦੀ ਸਾਡੀ ਕਮਿਊਨਿਟੀ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਵੀ ਹੈ ਤੇ ਕਮੀ ਵੀ ਆ ਕਿ ਜਿੱਦਾਂ ਦੂਜੀਆਂ ਕਮਿਊਨਿਟੀਜ਼, ਅਫਗਾਨੀ ਕਮਿਊਨਿਟੀਜ਼ ਹੋ ਗਈਆਂ ਜਾਂ ਅਫਰੀਕਨ ਕਮਿਊਨਿਟੀਜ਼ ਹੋ ਗਈਆਂ, ਉਹਨਾਂ ਦੇ ਜਿਹੜੇ ਕੇਅਰਰ ਉਹ ਆਪ ਮੁਹਾਰੇ ਅੱਗੇ ਹੋ ਹੋ ਕੇ ਆਪਣੇ ਆਪ ਨੂੰ ਰਜਿਸਟਰ ਕਰਾਉਂਦੇ ਆ। ਤੇ ਜਿਹੜੀ ਇੱਥੋਂ ਦੀ ਪਾਲਿਸੀ ਆ, ਜਿਹੜੀ ਸਾਊਥ ਆਸਟ੍ਰੇਲੀਆ ਦੀ ਪਾਲਿਸੀ ਆ, ਉਹਦੇ ਵਿੱਚ ਇਹ ਲਿਖਿਆ ਵਾ ਕਿ ਕਲਚਰ ਨੂੰ ਪ੍ਰਾਇਓਰਟੀ ਦੇਣੀ ਆ, ਸੇਮ ਕਲਚਰਲ ਗਰੁੱਪ ਨੂੰ ਪ੍ਰਾਇਓਰਟੀ ਦੇਣੀ ਆ, ਤਾਂ ਕਿ ਬੱਚਾ ਜਿਹੜਾ ਉਹ ਆਪਣੀਆਂ ਜੜ੍ਹਾਂ ਦੇ ਨਾਲ ਜੁੜਿਆ ਰਹੇ, ਹਨਾ। ਪਰ ਇਹ ਚੀਜ਼ ਦੀ ਕਮੀ ਸਾਡੇ ਕਮਿਊਨਿਟੀ ਦੇ ਵਿੱਚ ਬਹੁਤ ਜ਼ਿਆਦਾ। ਸਾਡੀ ਕਮਿਊਨਿਟੀ ਦੇ ਵਿੱਚੋਂ ਮੈਨੂੰ ਲੱਗਦਾ ਕਿ ਆਪਾਂ ਉਂਗਲ ਤੇ ਗਿਣ ਸਕਦੇ ਹਾਂ ਕਿ ਕਿੰਨੇ ਕੇਅਰਰ ਰਜਿਸਟਰਡ ਹੋਣਗੇ ਸਾਡੀ ਪੰਜਾਬੀ ਕਮਿਊਨਿਟੀ ਦੇ ਵਿੱਚੋਂ। ਆਪਾਂ ਮਤਲਬ ਕਾਫੀ ਲੰਬੇ ਸਮੇਂ ਤੋਂ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਆਪਣੀ ਇੰਡੀਅਨ ਕਮਿਊਨਿਟੀ, ਪੰਜਾਬੀ ਕਮਿਊਨਿਟੀ ਦੇ ਵਿੱਚੋਂ ਕੇਅਰ ਰਜਿਸਟਰ ਕਰ ਸਕੀਏ, ਤਾਂ ਕਿ ਜੇ ਕਦੇ ਸਾਨੂੰ ਜ਼ਰੂਰਤ ਪਵੇ, ਬੱਚਾ ਕੋਈ ਵੀ ਜਿਹੜਾ ਆਪਣੀ ਫੈਮਿਲੀ ਦੇ ਵਿੱਚੋਂ ਬਾਹਰ ਆਵੇ ਤਾਂ ਉਹ ਫੈਮਿਲੀ ਦੇ ਵਿੱਚ ਹੀ ਜਾਵੇ, ਆਪਣੇ ਕਲਚਰ ਦੇ ਵਿੱਚ ਹੀ ਜਾਵੇ, ਤਾਂ ਕਿ ਆਪਣੀਆਂ ਜੜ੍ਹਾਂ ਦੇ ਨਾਲ ਜੁੜਿਆ ਰਹੇ ਤੇ ਉਹਦਾ ਭਵਿੱਖ ਅੱਗੇ ਚੰਗਾ ਹੋਵੇ।